ਕਹਿਣਾ ਚਾਹੋਗੇ, ਅੱਜ ਬੀਜੇਪੀ ਵੱਲੋਂ ਕਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਾਹਦੇ ਲਈ, ਕਿੱਥੇ ਕੀਤਾ ਜਾ ਰਿਹਾ?
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਮੰਡਲ ਪ੍ਰਧਾਨ ਸੁਰੇਸ਼ ਅਗਰਵਾਲ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਢੰਡਾਰੀ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਮਾਰਚ ਕੱਢਿਆ ਗਿਆ ਕਿ ਜਿਹੜੇ ਕੱਲ੍ਹ ਸ਼੍ਰੀਨਗਰ ਜਿਹੜਾ ਪਹਿਲਗਾਮ ਦੇ ਵਿੱਚ ਜਿਹੜਾ ਨਿਹੱਥੇ ਸੈਲਾਨੀ ਸੀ, ਜਿਹੜੇ ਇੱਥੋਂ ਆਪਣੇ ਉੱਥੇ ਵੇਖਣ ਗਏ ਸੀ, ਸੈਲਾਨੀ ਲੋਕ ਗਏ ਸੀ, ਉਹਨਾਂ ਦੇ ਉੱਪਰ ਜਿਹੜਾ ਨਿਹੱਥੇ ਪਾਕਿਸਤਾਨੀ ਦਹਿਸ਼ਤਗਰਦ ਜਿਨ੍ਹਾਂ ਨੇ ਉੱਥੇ 'ਤੇ ਹਮਲਾ ਕਰਕੇ ਜਿਹੜਾ ਉਹਨਾਂ ਨੂੰ ਮਾਰਿਆ ਗਿਆ, ਉਹਦੇ ਰੋਸ ਵਜੋਂ ਅਸੀਂ ਸਾਰਾ ਹਿੰਦੁਸਤਾਨ ਜਿਹੜਾ ਇਸ ਗੱਲ ਦੀ ਉਹ ਨਿੰਦਾ ਕਰਦਾ ਕਿ ਜਿਹੜਾ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਕੱਲ੍ਹ ਹੋਈ ਸੀ, ਉਹਦੇ ਰੋਸ ਵਜੋਂ ਅਸੀਂ ਰੋਸ ਮੁਜ਼ਾਹਰਾ ਕੀਤਾ ਸੀ ਅਤੇ ਪੁਤਲਾ ਵੀ ਸਾੜਿਆ ਗਿਆ।
ਸਰਕਾਰ ਤੁਹਾਡੀ ਹੈ ਸੈਂਟਰ ਦੇ ਵਿੱਚ, ਕੀ ਕਹਿਣਾ ਚਾਹੋਗੇ ਸਰਕਾਰ?
ਵੇਖੋ, ਇੱਕ ਨਿਹੱਥੇ ਬੰਦੇ, ਇੱਕ ਸੈਲਾਨੀ ਗਏ। ਤੁਸੀਂ ਵੀ ਸੈਰ ਕਰਨ ਵਾਸਤੇ ਕਿਤੇ ਕੋਈ ਵਧੀਆ ਜਗ੍ਹਾ 'ਤੇ ਜਾਂਦੇ ਹੋ ਅਤੇ ਜਦੋਂ ਤੁਸੀਂ ਜਾਂਦੇ ਹੋ ਤਾਂ ਉੱਥੇ ਕੋਈ ਲੈ ਕੇ ਨਾਲ ਕੋਈ ਲੈ ਕੇ ਥੋੜ੍ਹੀ ਜਾਂਦੇ। ਜਿਹੜਾ ਕੋਈ ਦਹਿਸ਼ਤਗਰਦ ਵਾ, ਜਿਹੜਾ ਇਹ ਆਤੰਕਵਾਦ ਆ, ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦੀ ਕੋਈ ਜਾਤ ਨਹੀਂ ਹੁੰਦੀ। ਉਹ ਜਿਹੜੇ ਦੇਸ਼ ਦੇ ਲੋਕ ਗੱਦਾਰ ਹੁੰਦੇ ਆ, ਦੇਸ਼ ਦੇ ਵਿੱਚ ਦਹਿਸ਼ਤ ਫੈਲਾਉਣ ਵਾਸਤੇ ਉਹ ਆਪਣਾ ਕੰਮ ਕਰਦੇ ਆ। ਉਹਦੇ ਵਿੱਚ ਪਾਕਿਸਤਾਨ ਬਹੁਤ ਵੱਡਾ ਜ਼ਿੰਮੇਵਾਰ ਆ ਅਤੇ ਜਿਹੜਾ ਸਾਡੇ ਮੁਲਕ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਜਿਹੜਾ ਉਹਦੀਆਂ ਕੋਝੀਆਂ ਚਾਲਾਂ ਕਰਦਾ, ਭਾਰਤ ਉਹਦਾ ਮੂੰਹ ਤੋੜ ਜਵਾਬ ਦੇਵੇ।
ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ।
ਮੈਂ ਕਹਿੰਦਾ ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਸਾਡਾ ਹਿੰਦੁਸਤਾਨ ਆ ਉਹ ਸਾਰਾ ਹੀ ਇੱਕ ਮੁੱਠ ਆ। ਇਹ ਜਿਹੜੇ ਲੋਕ, ਕੁਛ ਲੋਕ ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਆਪਣੀ ਵਾਹ ਵਾਹ ਖੱਟਣ ਵਾਸਤੇ ਇਹੋ ਜਿਹੇ ਨਿਹੱਥੇ ਲੋਕਾਂ ਦੇ ਉੱਪਰ ਹਥਿਆਰ ਚਲਾਉਣਾ, ਇਹ ਕਿਹੜੀ ਬਹਾਦਰੀ ਦੀ ਗੱਲ ਵਾ?
ਪ੍ਰੋਗਰਾਮ ਕੀਤਾ ਗਿਆ ਪ੍ਰਦਰਸ਼ਨ ਦਾ, ਕਿੱਥੇ ਕੀਤਾ ਗਿਆ?
ਅਸੀਂ ਜੀ ਇਹਦੀ ਪੂਰੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਜਿਹੜੇ ਸਾਡੇ ਸੈਲਾਨੀ ਘੁੰਮਣ ਫਿਰਨ ਵਾਸਤੇ ਗਏ ਸੀਗੇ ਜੰਮੂ ਕਸ਼ਮੀਰ 'ਚ, ਉਹਨਾਂ 'ਤੇ ਹਮਲਾ ਹੋਇਆ। ਇਹ ਪੂਰੇ ਹੀ ਸਾਡੇ ਹਿੰਦੁਸਤਾਨ ਦੇ ਵਿੱਚ ਨਿੰਦਣਯੋਗ ਆ। ਜਗ੍ਹਾ ਜਗ੍ਹਾ 'ਤੇ ਅੱਜ ਪੂਰੇ ਪ੍ਰਦਰਸ਼ਨ ਹੋ ਰਹੇ ਨੇ। ਅਸੀਂ ਪਾਕਿਸਤਾਨ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਇਹਨਾਂ ਨੂੰ ਦੱਸ ਦਾਂਗੇ ਜਿੱਥੇ ਜਿੱਥੇ ਬੈਠੇ ਨੇ ਲੁਕੇ ਆਤੰਕਵਾਦੀ। ਜਿਹੜਾ ਪੰਨੂ ਬਾਹਰ ਬੈਠਾ ਵਿਦੇਸ਼ਾਂ ਵਿੱਚ, ਸਾਡੇ ਹਿੰਦੁਸਤਾਨ ਵਿੱਚ ਅੱਗ ਲਾ ਰਿਹਾ, ਇਹਨੂੰ ਲਿਆ ਕੇ ਪੰਜਾਬ ਦੇ ਵਿੱਚ ਫਾਂਸੀ ਦੇਵਾਂਗੇ ਪੰਨੂ ਨੂੰ, ਜਿਹੜੇ ਲੋਕਾਂ ਤੇ ਨਜਾਇਜ਼ ਹੱਤਿਆ ਕਰਵਾ ਰਿਹਾ ਇਹ। ਇਸ ਹਮਲੇ, ਅਸੀਂ ਹਮਲੇ ਬਰਦਾਸ਼ਤ ਨਹੀਂ ਕਰਾਂਗੇ। ਜਿੱਥੇ ਜਿੱਥੇ ਬੈਠੇ ਹੋਣਗੇ ਇਹ ਆਤੰਕਵਾਦੀ, ਛੱਡਣੇ ਨਹੀਂ ਅਸੀਂ। ਜਿੱਥੇ ਤੱਕ ਸਾਡੇ ਪ- ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਬੀੜਾ ਚੁੱਕਿਆ ਹੋਇਆ, ਜਿੰਨਾ ਚਿਰ ਅਸੀਂ ਇਹ ਪਾਕਿਸਤਾਨ ਤੋਂ ਜਿਹੜੇ ਆਤੰਕਵਾਦੀ ਆ ਰਹੇ ਨੇ ਇਹਨਾਂ ਦਾ ਖਾਤਮਾ ਨਹੀਂ ਕਰਦੇ, ਅਸੀਂ ਓਨਾ ਚਿਰ ਚੈਨ ਨਾਲ ਨਹੀਂ ਸੌਂ ਸਕਾਂਗੇ। ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਵੀ ਹੋਣਗੇ, ਅਸੀਂ ਇਹ ਬਖਸ਼ਣੇ ਨਹੀਂ। ਜਿਹੜੇ ਹੈਗੇ ਨੇ ਆਪੋ ਆਪਣੇ ਜਾਂ ਤਾਂ ਪਾਕਿਸਤਾਨ ਵੜ ਜਾਓ ਖੁੱਡਾਂ ਜਾ ਕੇ, ਨਹੀਂ ਤਾਂ ਇਹ ਬਖਸ਼ਣੇ ਨਹੀਂ, ਜਿੱਥੇ ਵੀ ਹੋਣਗੇ ਨਜਾਇਜ਼ ਹੱਤਿਆ ਕਰ ਰਹੇ ਨੇ, ਇਹ ਬਖਸ਼ਣਯੋਗ ਨਹੀਂ। ਅਸੀਂ ਪੂਰੇ ਸ਼ਬਦਾਂ ਦੇ ਨਾਲ ਆਪਦੇ ਹਲਕਾ ਮੰਡਲ ਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਦੀ ਨਿਖੇਧੀ ਕਰਦੇ ਹਾਂ ਵੀ ਜਿਹੜੇ ਕਰਦੇ ਨੇ ਗਲਤ ਹੋ ਰਹੇ ਨੇ, ਗਰੀਬਾਂ ਤੇ ਐਵੇਂ ਨਜਾਇਜ਼ ਹਮ ਨਹੀਂ ਹਮਲੇ ਹੋਣੇ ਚਾਹੀਦੇ।
हाँ, लुधियाना साउथ। कल पुलवामा के अंदर जो आतंकवादी हमला हुआ पहलगांव के अंदर, बहुत ही निंदनीय है। पाकिस्तान बार बार ये कायराना हरकत करता है और पाकिस्तान ने सोचता है कि भारत को मैं आतंकवाद के द्वारा डरा दूंगा, लेकिन भारत डरने वाला देश नहीं है और उसका मुंह तोड़ जवाब दिया जाएगा। हमारे गृह मंत्री अमित शाह और हमारे देश के प्रधानमंत्री नरेंद्र मोदी जी इस पर सख्त एक्शन लेंगे और आतंकवाद को अब की बार जड़ से कुचल दिया जाएगा।
मेरी बातें बैठ के खत्म हो जाती है, बीच में भी आगे भी ऐसा कुछ हो चुका है, क्यों नहीं हो रहा है, क्यों नहीं कर रहे?
बार बार पाकिस्तान को हम समझाते हैं, बार बार उसको कहते हैं कि भाई ये कायराना हरकत छोड़ दो, है भाईचारा बना करके रखो, लेकिन पाकिस्तान प्यार की भाषा समझने वाला नहीं है। अब की बार भारत सरकार कठोर कदम उठाएगी और पाकिस्तान को उसी की भाषा में जवाब दिया जाएगा और ईंट का जवाब पत्थर से दिया जाएगा। अब देश के अंदर आतंकवाद का जो नामनिशान है, अमित शाह जी का ही प्रण है, मोदी जी और और पूरा हमारा देश बच्चा बच्चा पूरे गुस्से में है। अब पाकिस्तान को तो मुझे ऐसा लगता है कि पाकिस्तान तो गया इस वर्ल्ड के नक्शे से।
ਹਾਂ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜਿਹੜਾ ਹਮਲਾ ਪਹਿਲਗਾਮ ਦੇ ਵਿੱਚ ਸੈਲਾਨੀਆਂ ਦੇ ਉੱਪਰ ਕੀਤਾ ਗਿਆ, ਬਹੁਤ ਹੀ ਨਿੰਦਣਯੋਗ ਹਮਲਾ ਹੈ। ਇਹ ਪਾਕਿਸਤਾਨ ਜਿਹੜਾ ਕਿ ਅੱਤਵਾਦ ਦਾ ਪੂਰੇ ਵਰਲਡ ਦੇ ਵਿੱਚ ਹੱਬ ਬਣਿਆ ਹੋਇਆ ਹੈ, ਇਹ ਹਰ ਅੱਤਵਾਦੀ ਸੰਗਠਨ ਨੂੰ ਸ਼ਰਨ ਦਿੰਦਾ, ਉਹਨੂੰ ਫੰਡਿੰਗ ਕਰਦਾ, ਉਹਨਾਂ ਦੇ ਬੰਦਿਆਂ ਨੂੰ ਟ੍ਰੇਨਿੰਗ ਦੇ ਕੇ ਹਿੰਦੁਸਤਾਨ ਤੇ ਪੂਰੇ ਵਰਲਡ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਪੂਰਾ ਵਰਲਡ ਹੀ ਪਰੇਸ਼ਾਨ ਹੈ ਪਾਕਿਸਤਾਨ ਦੇ ਟੈਰਰਿਜ਼ਮ ਏਜੰਡੇ ਤੋਂ। ਪੂਰੇ ਵਰਲਡ ਦੇ ਵਿੱਚ ਆਪਣੇ ਬੰਦੇ ਭੇਜ ਕੇ ਅੱਤਵਾਦੀ ਹਮਲੇ ਕਰਵਾਉਂਦਾ ਹੈ, ਜਿਸ ਤਰ੍ਹਾਂ ਕਿ ਆ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ ਸੈਲਾਨੀਆਂ ਦੇ ਉੱਪਰ, ਜਿਹਦੇ ਕਰਕੇ ਕਿ ਕਸ਼ਮੀਰ ਦੇ ਜਿਹੜੀ ਆਮ ਲੋਕ ਨੇ, ਜਿਹੜੇ ਕੰਮਕਾਰ ਕਰਨ ਵਾਲੇ ਲੋਕ ਨੇ, ਜਿਹੜੇ ਕਿ ਟੂਰਿਜ਼ਮ ਤੋਂ ਪੈਸਾ ਕਮਾਉਂਦੇ ਨੇ, ਆਪਣਾ ਘਰ ਚਲਾਉਂਦੇ ਨੇ, ਉਹ ਤੱਕ ਪਰੇਸ਼ਾਨ ਹੋ ਚੁੱਕੇ ਨੇ ਉਹਨਾਂ ਤੋਂ। ਉਹਨਾਂ ਨੇ ਵੀ ਬਹੁਤ ਵੱਡੇ ਵੱਡੇ ਕੈਂਡਲ ਮਾਰਚ, ਰੋਸ ਪ੍ਰਦਰਸ਼ਨ ਅੱਜ ਕੀਤੇ ਆ, ਕੱਲ੍ਹ ਸ਼ਾਮ ਵੀ ਕੀਤੇ ਆ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮਾਨਯੋਗ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਨੇ ਇਸ ਵਾਰੀ ਸਹੁੰ ਚੁੱਕੀ ਹੋਈ ਹੈ ਕਿ ਇਸ ਅੱਤਵਾਦ ਦਾ ਜੜੋਂ ਖਾਤਮਾ ਕਰਕੇ ਹਟੂਗੇ। ਜਿਸ ਤਰ੍ਹਾਂ ਕਿ ਗ੍ਰਹਿ ਮੰਤਰੀ ਜੀ ਨੇ ਇਹ ਆਪਣਾ ਪਲਾਨ ਆਫ ਐਕਸ਼ਨ ਕੱਲ੍ਹ ਹੀ ਦਿਖਾ ਦਿੱਤਾ ਸੀ, ਜਦੋਂ ਸ਼੍ਰੀਨਗਰ ਗਏ, ਹਾਈ ਲੈਵਲ ਕਮੇਟੀ ਮੀਟਿੰਗ ਕੀਤੀ ਉਹਨਾਂ ਨੇ ਸੈਨਾ ਅਧਿਅਕਸ਼ ਨਾਲ ਤੇ ਐਲ ਜੀ ਨਾਲ, ਉੱਥੋਂ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਜੀ ਨਾਲ, ਤੇ ਸਾਰਾ ਰੋਡ ਮੈਪ ਤਿਆਰ ਕਰਕੇ ਉਹ ਫ੍ਰੀ ਹੈਂਡ ਦੇ ਕੇ ਆਏ ਨੇ। ਉਹਨਾਂ ਨੂੰ ਲੱਭ ਕੇ ਜਿਹੜੀ ਵੀ ਗੁਫਾ 'ਚ ਲੁਕੇ ਹੋਏ ਨੇ, ਉਹਨਾਂ ਦਾ ਖਾਤਮਾ ਹੋ ਕੇ ਰਹੂਗਾ। ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਪੂਰਾ ਜ਼ੋਰ ਲਾ ਰਹੇ ਨੇ, ਪੂਰੇ ਦੇਸ਼ ਦੇ ਵਿੱਚੋਂ ਅੱਸੀ ਪਰਸੈਂਟ ਤੱਕ ਨਕਸਲਵਾਦ ਖਤਮ ਕਰ ਚੁੱਕੇ ਆ, ਜਿਹੜੇ ਕਿ ਲੋਕ ਨਕਸਲਵਾਦੀ ਬਣੇ ਹੋਏ ਸੀਗੇ। ਇਸੇ ਤਰ੍ਹਾਂ ਇਹ ਜਿਹੜੇ ਟੈਰਰਿਜ਼ਮ ਨੇ, ਜਿਹੜੇ ਗਰਾਊਂਡ ਵਰਕਰ ਤੋਂ ਕੰਮ ਲੈ ਕੇ ਲੋਕਾਂ ਨੂੰ ਬਹਿਲਾ ਕੇ, ਫੁਸਲਾ ਕੇ, ਲੋਕਾਂ ਦਾ ਕੰਮਕਾਰ ਖੋਹ ਕੇ ਉਹਨਾਂ ਦੇ ਹੱਥਾਂ 'ਚ ਬੰਦੂਕ ਫੜਾਉਣਾ ਚਾਹੁੰਦੇ ਨੇ, ਇਹ ਬਿਲਕੁਲ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਊਗੇ। ਇਹ ਪ੍ਰਣ ਹੈ ਸਾਡੀ ਸਰਕਾਰ ਦਾ ਤੇ ਇਹਨੂੰ ਸਿਰੇ ਲਾ ਕੇ ਹੀ ਹਟਾਂਗੇ ਜੀ।
ਠੀਕ ਹੈ, ਓਕੇ।